ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ Kanwar Singh Bedi. All India Congress committee ਦਾ ਅਹਿਮਦਾਬਾਦ ਵਿੱਚ ਸੰਮੇਲਨ ਚੱਲ ਰਿਹਾ। ਦੋ ਦਿਨਾਂ ਸੰਮੇਲਨ ਵਿੱਚ ਕਾਂਗਰਸ ਚਿੰਤਨ ਕਰ ਰਹੀ ਹੈ ਕਿ ਆਖਰ ਕਿੱਥੇ ਘਾਟਾਂ ਨੇ, ਕਿੱਥੇ ਕਮੀਆਂ ਨੇ। ਸਮੇਂ ਦੇ ਨਾਲ ਜਿਸ ਤਰ੍ਹਾਂ ਹਉਮੈ ਬਣ ਗਈ ਹੈ, ਲੋਬੀਆਂ ਬਣ ਗਈਆਂ ਨੇ, ਤਾਂ ਹਰ ਵਿਅਕਤੀ ਤਿਆਗ ਨਹੀਂ ਚਾਹੁੰਦਾ, ਹਰ ਬੰਦਾ ਪ੍ਰਧਾਨਗੀ ਚਾਹੁੰਦਾ ਹੈ, ਕੁਰਸੀ ਚਾਹੁੰਦਾ ਹੈ, ਸੱਤਾ ਚਾਹੁੰਦਾ ਹੈ। ਇਸੇ ਕਰਕੇ ਜਿਸ ਤਰ੍ਹਾਂ ਬਹੁਤ ਸਾਰੇ ਲੋਕਾਂ ਦਾ ਸਿਆਸੀ ਪਾਰਟੀਆਂ ਦੇ ਵਿੱਚ ਪ੍ਰਵੇਸ਼ ਹੋਇਆ ਹੈ, ਸਕੂਲਿੰਗ ਨੂੰ ਲੈ ਕੇ ਵੀ ਵੱਡੀ ਚਰਚਾ ਬਣ ਰਹੀ ਹੈ, ਕਿਉਂਕਿ ਬਹੁਤ ਸਾਰੀਆਂ ਦੇਸ਼ ਦੇ ਵਿੱਚ ਸਿਆਸੀ ਪਾਰਟੀਆਂ ਸਨ ਜੋ ਸਕੂਲਿੰਗ ਤੋਂ ਸ਼ੁਰੂ ਹੁੰਦੀਆਂ ਸਨ, ਨਰਸਰੀ ਤੋਂ ਲੈ ਕੇ ਵੱਡੀ ਯੋਗਤਾ ਰੱਖਣ ਤੱਕ ਦੀ ਸਿਆਸੀ ਸਮਝ, ਇੱਕ ਵੱਡਾ ਅਧਿਐਨ, ਵੱਡਾ ਅਭਿਆਸ ਤੇ ਉਸ ਨੂੰ ਲੈ ਕੇ ਇੱਕ ਵੱਡਾ ਸੰਘਰਸ਼ ਤੇ ਪਾਰਟੀ ਪ੍ਰਤੀ ਸਮਰਪਿਤ ਦੀ ਭਾਵਨਾ ਵੀ ਦਿਖਾਈ ਦਿੰਦੀ ਸੀ, ਪਰੰਤੂ ਇਸ ਸਮੇਂ ਦੇ ਨਾਲ ਖੁੱਸਦਾ ਚਲਾ ਗਿਆ, ਜਿਸ ਕਰਕੇ ਹਰ ਸਿਆਸੀ ਪਾਰਟੀ ਦੀ ਹੋਂਦ ਖਤਰੇ ਵਿੱਚ ਦਿਖਾਈ ਦੇ ਰਹੀ ਹੈ। ਇਸੇ ਕਰਕੇ ਹੁਣ ਕਾਂਗਰਸ ਨੇ ਗੁਜਰਾਤ ਵਿੱਚ ਵਾਪਸੀ ਨੂੰ ਲੈ ਕੇ ਇੱਕ ਵਿਸ਼ੇਸ਼ ਮਤਾ ਪਾਇਆ ਹੈ ਕਿ ਤੀਹ ਸਾਲ ਹੋ ਗਏ ਪਾਰਟੀ ਸੱਤਾ ਤੋਂ ਬਾਹਰ ਬੈਠੀ ਹੈ, ਕਾਂਗਰਸ ਸੱਤਾ ਵਿੱਚ ਵਾਪਸੀ ਲਈ ਕੀ ਕਰੇ, ਇਸ ਨੂੰ ਲੈ ਕੇ ਚਿੰਤਨ ਕੀਤਾ ਜਾ ਰਿਹਾ ਹੈ। ਤਾਂ ਕਾਂਗਰਸ ਨੇ ਚਿੰਤਨ ਕਰਦਿਆਂ ਇਹ ਗੱਲ ਕਹੀ ਹੈ ਕਿ ਜਿਹੜੇ ਪਾਰਟੀ ਨੂੰ ਸਮਰਪਿਤ ਨਹੀਂ ਰਹਿ ਸਕਦੇ, ਜਿਹੜੇ ਜ਼ਿੰਮੇਵਾਰੀਆਂ ਦਾ ਅਹਿਸਾਸ ਨਹੀਂ ਕਰ ਸਕਦੇ, ਉਹਨਾਂ ਨੂੰ ਸੇਵਾ ਮੁਕਤ ਹੋ ਜਾਣਾ ਚਾਹੀਦਾ ਹੈ ਜਾਂ ਉਹਨਾਂ ਨੂੰ ਸੇਵਾ ਮੁਕਤ ਕਰ ਦੇਣਾ ਚਾਹੀਦਾ ਹੈ। ਵੀਹ ਸੌ ਸਤਾਈ ਨੂੰ ਲੈ ਕੇ ਵੀ ਕਾਂਗਰਸ ਦੇ ਅੰਦਰ ਵੱਡੀ ਫਿਕਰਮੰਦੀ ਹੈ, ਕਿਉਂਕਿ ਜਿਸ ਤਰ੍ਹਾਂ ਲੁਧਿਆਣਾ ਦੇ ਵਿੱਚ ਜ਼ਿਮਨੀ ਚੋਣ ਤੇ ਦੂਜੇ ਪਾਸੇ ਸੁਲਤਾਨਪੁਰ ਦੀ ਧਰਤੀ ਦੇ ਉੱਤੇ ਕਾਂਗਰਸ ਦੇ ਹੀ ਦੋ ਧੜਿਆਂ ਵੱਲੋਂ ਅਜਿਹੀਆਂ ਰੈਲੀਆਂ ਕੀਤੀਆਂ ਗਈਆਂ, ਜਿਸ ਦੇ ਨਾਲ ਕਾਂਗਰਸ ਹਾਈ ਕਮਾਂਡ ਦੇ ਅੱਗੇ ਇਹ ਸਵਾਲ ਪੈਦਾ ਹੋਇਆ ਕਿ ਅਜੇ ਵੀ ਕਾਂਗਰਸ ਦੇ ਅੰਦਰ ਪ੍ਰਧਾਨ ਬਣਨ ਦੀ ਚਾਹਤ, ਕਾਂਗਰਸ ਦੇ ਅੰਦਰ ਮੁੱਖ ਮੰਤਰੀ ਬਣਨ ਦੀ ਚਾਹਤ ਤੇ ਇਸ ਦੇ ਨਾਲ ਵੱਖ-ਵੱਖ ਲੌਬੀਆਂ ਅੱਜ ਵੀ ਕਾਂਗਰਸ ਨੂੰ ਪਰੇਸ਼ਾਨ ਕਰ ਰਹੀਆਂ ਹੈ ਤੇ ਅਨੁਸ਼ਾਸਨਹੀਣਤਾ ਉਸੇ ਤਰ੍ਹਾਂ ਦੀ ਦਿਖਾਈ ਦੇ ਰਹੀ ਹੈ ਜਿਸ ਤਰ੍ਹਾਂ ਨਵਜੋਤ ਸਿੰਘ ਸਿੱਧੂ ਦੇ ਵੇਲੇ, ਜਿਸ ਤਰ੍ਹਾਂ ਉਹਨਾਂ ਨੇ ਆਪਣੇ ਆਪ ਤੋਂ ਬਾਹਰ ਹੋ ਕੇ ਕਾਂਗਰਸ ਨੂੰ ਸੱਤਾ ਤੋਂ ਬਾਹਰ ਕਰ ਦਿੱਤਾ। ਉਹਨਾਂ ਦਾ ਮਨਸੂਬਾ ਬੇਸ਼ੱਕ ਸਾਬਕਾ ਮੁੱਖ ਮੰਤਰੀ ਕੈਪਟਨ ਅਮਰਿੰਦਰ ਸਿੰਘ ਸੀ, ਪਰੰਤੂ ਸਮੇਂ ਦੇ ਨਾਲ ਬਹੁਤ ਸਾਰੇ ਅਜਿਹੇ ਲੀਡਰ, ਜਿਨ੍ਹਾਂ ਵਿੱਚ sukhjindersinghrandhawa ਵੀ ਸ਼ਾਮਲ ਸਨ, ਜਿਨ੍ਹਾਂ ਵਿੱਚ ਸੁਨੀਲ ਜਾਖੜ, ਹੌਲੀ-ਹੌਲੀ ਗੱਲ ਬਾਹਰ ਆਉਂਦੀ ਚਲੀ ਗਈ। ਸਮੇਂ ਦੇ ਨਾਲ ਪੰਜਾਬ ਦੇ ਇੰਚਾਰਜ ਲਗਾਏ ਗਏ ਹਰੀਸ਼ ਰਾਵਤ, ਦਵਿੰਦਰ ਯਾਦਵ, ਤੇ ਹੁਣ ਭੂਪੇਸ਼ ਬਘੇਲ ਦੇ ਹੱਥਾਂ ਵਿੱਚ ਕਮਾਂਡ ਹੈ, ਜੋ ਸਾਬਕਾ ਮੁੱਖ ਮੰਤਰੀ ਵੀ ਹੈ। ਤੇ ਉਹਨਾਂ ਨੇ ਅਨੁਸ਼ਾਸਨਹੀਣਤਾ ਨੂੰ ਲੈ ਕੇ ਸਵਾਲ ਖੜ੍ਹੇ ਕੀਤੇ ਹੈ ਕਿ ਕਾਂਗਰਸ ਨੂੰ ਆਪਣਾ ਧਿਆਨ ਲੁਧਿਆਣਾ ਜ਼ਿਮਨੀ ਚੋਣ ਵੱਲ ਫੋਕਸ ਕਰਨਾ ਚਾਹੀਦਾ ਹੈ ਤੇ ਹਰ ਲੀਡਰ ਨੂੰ ਚਾਹੀਦਾ ਹੈ ਜ਼ਮੀਨੀ ਸਤਰ ਤੇ ਕਿਵੇਂ ਪਾਰਟੀ ਲਈ ਕੰਮ ਕਰਨਾ ਹੋਏਗਾ, ਉਹਨਾਂ ਅੰਦਰ ਸਮਰਪਣ ਦੀ ਭਾਵਨਾ ਕਿਸ ਤਰ੍ਹਾਂ ਦੀ ਹੋਏਗੀ, ਉਹਨਾਂ ਨੂੰ ਕੇਵਲ ਤੇ ਕੇਵਲ ਆਪਣਾ ਆਪ ਛੱਡ ਕੇ ਕਾਂਗਰਸ ਲਈ ਕੰਮ ਕਰਨਾ ਹੋਏਗਾ, ਤਾਂ ਹੀ ਕਾਂਗਰਸ ਸੱਤਾ ਨੂੰ ਪਾ ਸਕਦੀ ਹੈ, ਸੱਤਾ ਵਿੱਚ ਆ ਸਕਦੀ ਹੈ। ਅਜਿਹੇ ਚਿੰਤਨ ਜਿਹੜੇ ਹੈ ਉਹ ਕਾਂਗਰਸ ਵੱਲੋਂ ਕੀਤੇ ਗਏ ਹੈ। ਪਰੰਤੂ sukhjindersinghrandhawa ਨੇ ਇੱਕ ਇੰਟਰਵਿਊ ਦੇ ਵਿੱਚ ਪੱਖ ਸਪਸ਼ਟ ਕਰ ਦਿੱਤਾ ਹੈ ਕਿ ਵੀਹ ਸੌ ਸਤਾਈ ਦੇ ਵਿੱਚ ਕਾਂਗਰਸ ਦੇ ਅੰਦਰ ਕੋਈ ਵੀ ਮੁੱਖ ਮੰਤਰੀ ਵਾਲਾ ਚਿਹਰਾ ਨਹੀਂ ਹੋ ਸਕਦਾ। ਤਾਂ ਰਾਣਾ ਗੁਰਜੀਤ ਬਾਰੇ ਉਹਨਾਂ ਨੇ ਸਪਸ਼ਟ ਕੀਤਾ ਹੈ ਕਿ ਉਹਨਾਂ ਦੀ ਬੋਲਚਾਲ ਨਹੀਂ ਹੈ ਤੇ ਹਾਈ ਕਮਾਂਡ ਨਾ ਕਿਸੇ ਨੂੰ ਪ੍ਰਧਾਨਗੀ ਤੋਂ ਹਟਾ ਰਹੀ ਹੈ, ਨਾ ਕਿਸੇ ਨੂੰ ਪ੍ਰਧਾਨ ਲਗਾ ਰਹੀ ਹੈ। ਤੇ ਦੂਜੇ ਪਾਸੇ ਜਿਹੜਾ ਸ਼ਗੂਫਾ Partapsinghbajwa ਨੇ ਛੱਡਿਆ ਸੀ ਕਿ ਆਮ ਆਦਮੀ ਪਾਰਟੀ ਦੇ ਬਹੁਤ ਸਾਰੇ ਵਿਧਾਇਕ ਉਹਨਾਂ ਦੇ ਸੰਪਰਕ ਦੇ ਵਿੱਚ ਹੈ, ਉਸ ਸ਼ਗੂਫੇ ਦੀ ਗੱਲ ਵੀ sukhjindersinghrandhawa ਹੋਰਾਂ ਨੇ ਕੀਤੀ ਹੈ ਤੇ ਉਹਨਾਂ ਨੇ ਇਹ ਵੀ ਸਪਸ਼ਟ ਕੀਤਾ ਹੈ ਕਿ ਕਾਂਗਰਸ ਨੂੰ ਕਾਂਗਰਸ ਹੀ ਰਹਿਣ ਦੇਣਾ ਹੋਏਗਾ, ਕਾਂਗਰਸ ਪ੍ਰਤੀ ਸਮਰਪਣ ਦੀ ਭਾਵਨਾ ਰੱਖ ਕੇ ਹੀ ਕਾਂਗਰਸ ਨੂੰ ਬਚਾਇਆ ਜਾ ਸਕਦਾ ਹੈ। ਵੀਹ ਸੌ ਸਤਾਈ ਦੇ ਵਿੱਚ ਜੇ ਪਾਰਟੀ ਸੱਤਾ ਵਿੱਚ ਆਉਂਦੀ ਹੈ ਤਾਂ ਸਾਰੇ ਹੀ ਮੁੱਖ ਮੰਤਰੀ ਹੋਣਗੇ, ਸਾਰੇ ਹੀ ਜ਼ਿੰਮੇਵਾਰੀਆਂ ਵਾਲੇ ਹੋਣਗੇ, ਪਰੰਤੂ ਉਸ ਤੋਂ ਪਹਿਲਾਂ ਕਾਂਗਰਸ ਦੇ ਅੰਦਰਲੇ ਤੇ ਅੰਦਰੂਨੀ ਕਲੇਸ਼ ਜਿਹੜੇ ਹੈ ਉਹ ਕਾਂਗਰਸ ਨੂੰ ਸੱਤਾ ਤੋਂ ਬਾਹਰ ਰੱਖਣ ਦਾ ਕੰਮ ਕਰ ਰਿਹਾ। ਦੂਜੇ ਪਾਸੇ ਆਮ ਆਦਮੀ ਪਾਰਟੀ ਦੀ ਸਰਕਾਰ ਵੀ ਡਿੱਗੂ ਡਿੱਗੂ ਕਰ ਰਹੀ ਹੈ, ਅੰਦਰੋਂ ਹਿੱਲੀ ਹਿੱਲੀ ਨਜ਼ਰ ਆ ਰਹੀ ਹੈ। ਜਿਸ ਤਰ੍ਹਾਂ ਡਿੱਗੂ ਡਿੱਗੂ ਕਰਕੇ ਦਿੱਲੀ ਵਿੱਚ ਡਿੱਗ ਗਈ ਆਮ ਆਦਮੀ ਪਾਰਟੀ ਤੇ ਹੁਣ ਸੰਭਲਣ ਲਈ ਹਰ ਹਰਬਾ ਵਰਤ ਰਹੀ ਹੈ ਕਿ ਪੰਜਾਬ ਦੇ ਵਿੱਚ ਵੀਹ ਸੌ ਸਤਾਈ ਕਿਵੇਂ ਬਚਾ ਕੇ ਰੱਖੀ ਜਾ ਸਕਦੀ ਹੈ। ਹੁਣ ਦਿੱਲੀ ਤੋਂ ਆਏ ਬਹੁਤ ਸਾਰੇ ਨੇਤਾ ਪੰਜਾਬ ਦੀ ਸਿਆਸਤ ਵਿੱਚ ਇਸ ਕਦਰ ਕੰਮ ਕਰ ਰਹੇ ਹੈ ਜਿਸ ਦੇ ਨਾਲ ਪਾਰਟੀ ਦੀ ਥੂ ਥੂ ਹੋ ਰਹੀ ਹੈ, ਚਾਹੇ ਸਤਿੰਦਰ ਜੈਨ ਹੋਣ, ਚਾਹੇ ਮਨੀਸ਼ ਸਿਸੋਦੀਆ ਹੋਣ ਤੇ ਚਾਹੇ ਅਰਵਿੰਦ ਕੇਜਰੀਵਾਲ। ਜਿਸ ਤਰ੍ਹਾਂ ਉਹਨਾਂ ਦੇ ਉਦਘਾਟਨਾਂ ਤੇ ਨਾਂ ਲਿਖੇ ਜਾ ਰਹੇ ਹੈ, ਉਹ ਉਦਘਾਟਨ ਵੀ ਚਰਚਾ ਦਾ ਵਿਸ਼ਾ ਬਣ ਰਿਹਾ ਹੈ। ਉਹ ਇਸ ਕਰਕੇ ਬਣ ਰਿਹਾ ਹੈ ਕਿ ਸ਼ੁਰੂ ਤੋਂ ਹੀ ਇਹ ਗੱਲ ਉੱਭਰਦੀ ਵਿਖਾਈ ਦਿੱਤੀ ਸੀ ਕਿ ਪੰਜਾਬ ਨੂੰ ਆਮ ਆਦਮੀ ਪਾਰਟੀ ਦੀ ਸਰਕਾਰ ਦੇ ਅੰਦਰ ਦੋ ਦੋ ਮੁੱਖ ਮੰਤਰੀ ਮਿਲੇ ਹੈ, ਇਸੇ ਕਰਕੇ ਉਦਘਾਟਨਾਂ ਦੇ ਉੱਤੇ ਤਰਜੀਹ ਦਿੱਤੀ ਜਾ ਰਹੀ ਹੈ ਅਰਵਿੰਦ ਕੇਜਰੀਵਾਲ ਨੂੰ। ਤੇ ਹੁਣ ਦਿੱਲੀ ਹਾਰ ਤੋਂ ਬਾਅਦ ਵੀ ਮਨੀਸ਼ ਸਿਸੋਦੀਆ ਦਾ ਉਦਘਾਟਨਾਂ ਤੇ ਨਾਂ ਦਿਖਾਈ ਦੇ ਰਿਹਾ ਹੈ, ਕਿਉਂਕਿ ਉਹ ਸਿੱਖਿਆ ਮੰਤਰੀ ਰਹੇ ਹੈ। ਬਹੁਤ ਸਾਰੇ ਦਿੱਲੀ ਤੋਂ ਲਿਆਂਦੇ ਗਏ ਮਾਡਲ ਪੰਜਾਬ ਵਿੱਚ ਫਿੱਟ ਕਰਨ ਦੀ ਕੋਸ਼ਿਸ਼ ਕੀਤੀ ਗਈ ਸੀ ਤੇ ਚਰਚਾ ਉੱਭਰੀ ਸੀ ਕਿ ਪੰਜਾਬ ਦੇਸ਼ ਦੇ ਵਿੱਚ ਆਪਣੇ ਆਪ ਦੇ ਵਿੱਚ ਮਾਡਲ ਹੈ, ਇਸ ਨੂੰ ਕਿਸੇ ਵੀ ਮਾਡਲ ਦੀ ਲੋੜ ਨਹੀਂ ਹੈ। ਪੰਜਾਬ ਦਾ ਮਾਡਲ ਤਾਂ ਹੋਰਨਾਂ ਸੂਬਿਆਂ ਦੇ ਵਿੱਚ ਦੂਜੀਆਂ ਸਰਕਾਰਾਂ ਲੈ ਕੇ ਜਾਂਦੀਆਂ, ਪਰੰਤੂ ਦਿੱਲੀ ਵਰਗੀ ਸਰਕਾਰ ਪੰਜਾਬ ਨੂੰ ਇੱਕ ਅਜਿਹੇ ਮਾਡਲ ਦੇ ਰਹੀ ਹੈ ਜਿਨ੍ਹਾਂ ਦੇ ਵਿੱਚੋਂ ਕੇਵਲ ਤੇ ਕੇਵਲ ਆਮ ਆਦਮੀ ਪਾਰਟੀ ਦੇ ਹਿੱਸੇ ਬਦਨਾਮੀ ਪੈ ਰਹੀ ਹੈ। ਜਿਹੜੇ ਸਿੱਖਿਆ ਕ੍ਰਾਂਤੀ ਦੇ ਨਾਂ ਤੇ ਉਦਘਾਟਨ ਕੀਤੇ ਜਾ ਰਹੇ ਹੈ, ਜਿਨ੍ਹਾਂ ਵਿੱਚ ਹਰਜੋਤ ਬੈਂਸ, ਲਾਭ ਸਿੰਘ ਉਗੋਕੇ, ਮਨੀਸ਼ ਸਿਸੋਦੀਆ ਵਰਗਿਆਂ ਦੀਆਂ ਤਖਤੀਆਂ ਦਿਖਾਈ ਦੇ ਰਹੀਆਂ ਤੇ ਵਿਖਾਈ ਦੇ ਰਿਹਾ ਕਿ ਕਿਸ ਤਰ੍ਹਾਂ ਦੀ ਕ੍ਰਾਂਤੀ ਸਿੱਖਿਆ ਵਿੱਚ ਆ ਰਹੀ ਹੈ, ਕਿਉਂਕਿ ਹੁਣ ਦੀਵਾਰਾਂ ਨੂੰ ਪਲਸਤਰ ਕਰਕੇ ਉਦਘਾਟਨ ਕੀਤੇ ਜਾ ਰਹੇ ਆ ਜਾਂ ਪਾਈਪਲਾਈਨ ਵਰਗੀ ਮੁਰੰਮਤ ਕਰਵਾ ਕੇ ਜਿਸ ਤਰ੍ਹਾਂ ਦੇ ਉਦਘਾਟਨ ਸਰਕਾਰ ਕਰਵਾ ਰਹੀ ਹੈ, ਉਹ ਹੁਣ ਟਰੋਲ ਹੋ ਰਹੀ ਹੈ। ਫੇਸਬੁੱਕ ਤੇ ਜਿਸ ਤਰ੍ਹਾਂ ਦੀ ਕਿਰਕਰੀ ਹੋ ਰਹੀ ਹੈ ਤਾਂ ਉਸ ਦੇ ਨਾਲ ਵਿੱਚੋਂ ਨਿਕਲਦਾ ਕੀ ਹੈ ਸਰਕਾਰ ਦੇ ਹਿੱਸੇ, ਜਿੱਥੇ ਜੋੜੇ ਮਾਜਰਾ ਨੇ ਵੀ ਅਧਿਆਪਕਾਂ ਦੀ ਅਜਿਹੀ ਤਹਿ ਲਾਈ ਤਾਂ ਉਹਨਾਂ ਨੂੰ ਹੁਣ ਮਾਫੀ ਮੰਗ ਕੇ ਖਹਿੜਾ ਇਸ ਕਰਕੇ ਛਡਾਉਣਾ ਪੈ ਗਿਆ ਕਿਉਂਕਿ ਸਿੱਖਿਆ ਮੰਤਰੀ ਨੇ ਇਹ ਗੱਲ ਨੋਟ ਕੀਤੀ ਸੀ ਕਿ ਜੋੜਾ ਮਾਜਰਾ ਹੱਦੋਂ ਵੱਧ ਕਹਿ ਗਿਆ, ਇਸ ਕਰਕੇ ਉਹਨਾਂ ਨੂੰ ਨੈਤਿਕਤਾ ਦੇ ਆਧਾਰ ਤੇ ਮਾਫੀ ਮੰਗ ਲੈਣੀ ਚਾਹੀਦੀ ਹੈ। ਜਦੋਂ ਹੁਣ ਜੋੜਾ ਮਾਜਰਾ ਨੇ ਮਾਫੀ ਮੰਗੀ ਤਾਂ ਉਸ ਮਾਫੀ ਦੇ ਵਿੱਚੋਂ ਅਜੇ ਵੀ ਇੱਕ ਗੱਲ ਰਹਿ ਗਈ ਹੈ, ਜਿਹੜੀ ਉਹ ਕਹਿੰਦੇ ਨਜ਼ਰ ਆਇਆ ਕਿ ਜੇ ਅਧਿਆਪਕਾਂ ਨੂੰ ਲੱਗਦਾ ਤਾਂ ਉਹ ਮਾਫੀ ਮੰਗ ਲੈਂਦੇ ਆ। ਇਸ ਤੋਂ ਤਾਂ ਇਹ ਵੀ ਸਪਸ਼ਟ ਹੁੰਦਾ ਹੈ ਕਿ ਅਜੇ ਜੋੜਾ ਮਾਜਰਾ ਨੇ ਅੰਦਰੂਨੀ ਤੌਰ ਤੇ ਮਹਿਸੂਸ ਨਹੀਂ ਕੀਤਾ ਕਿ ਉਹਨਾਂ ਨੇ ਗਲਤੀ ਕੀਤੀ ਹੈ, ਉਹ ਮਹਿਜ ਤੌਰ ਤੇ ਮਾਫੀ ਮੰਗ ਕੇ ਮੁੱਦੇ ਤੋਂ ਪਿੱਛੇ ਹੋਣਾ ਚਾਹੁੰਦੇ ਆ, ਖਿਸਕਣਾ ਚਾਹੁੰਦੇ ਆ। ਤੇ ਇਸ ਦੇ ਨਾਲ ਹੀ ਦੋ ਅਜਿਹੇ ਵਿਵਾਦ ਵੀ ਸਰਕਾਰ ਨੂੰ ਵਿਵਾਦਾਂ ਵਿੱਚ ਲੈ ਗਏ ਹੈ। Tarn Taran ਦੇ ਪਿੰਡ ਕੋਟ ਮੁਹੰਮਦ ਖਾਂ, ਜਿੱਥੇ ਦੇਰ ਰਾਤ ਦੋ ਧੜਿਆਂ ਦੇ ਵਿਚਾਲੇ ਟਕਰਾਅ ਹੁੰਦਾ ਹੈ, ਉਸ ਟਕਰਾਅ ਦੇ ਵਿੱਚ ਆਮ ਆਦਮੀ ਪਾਰਟੀ ਦੇ ਸਰਪੰਚ ਤੇ ਉਹਨਾਂ ਦੇ ਸਾਥੀਆਂ ਵੱਲੋਂ ਇੱਕ ਕਤਲ ਪੰਜਾਬ ਪੁਲਿਸ ਦੇ ਅਧਿਕਾਰੀ ਦਾ ਕਰ ਦਿੱਤਾ ਗਿਆ। ਇਹ ਸਾਰਾ ਕੁਝ ਡੀਐਸਪੀ ਐਸਐਚਓ ਦੀਆਂ ਅੱਖਾਂ ਦੇ ਸਾਹਮਣੇ ਹੋਇਆ ਹੈ ਕਿ ਕਿਸ ਤਰ੍ਹਾਂ ਆਮ ਆਦਮੀ ਪਾਰਟੀ ਦੇ ਸਰਪੰਚ ਦੱਸੇ ਜਾਂਦੇ ਆ ਜਾਂ ਹੋਣਗੇ, ਪੁਲਿਸ ਦੇ ਅਧਿਕਾਰੀ ਤੋਂ ਰਿਵਾਲਵਰ ਖੋਹ ਕੇ ਉਸ ਦੇ ਹੀ ਗੋਲੀਆਂ ਮਾਰ ਦਿੱਤੀਆਂ, ਨਾਲ ਦੇ ਪੁਲਿਸ ਅਧਿਕਾਰੀ ਦੀ ਬਾਂਹ ਤੋੜ ਦਿੱਤੀ ਹੈ, ਕੁਝ ਨੂੰ ਜ਼ਖਮੀ ਕਰ ਦਿੱਤਾ ਹੈ। ਲਾਲਾ ਲਾਲਾ ਕਰਦੇ ਪਿੰਡ ਚੋਂ ਨਿਕਲਦੇ ਵਿਖਾਈ ਦਿੱਤੇ ਹੈ। ਖੌਫ ਤੇ ਭੈ ਪੈਦਾ ਕਰਨ ਦੀ ਕੋਸ਼ਿਸ਼ ਕਰ ਰਹੀ ਹੈ। ਜਿਸ ਢੰਗ ਨਾਲ ਆਮ ਆਦਮੀ ਪਾਰਟੀ ਦੇ ਵਿੱਚ ਪੁਲਿਸ ਅਧਿਕਾਰੀਆਂ ਨੂੰ ਵਰਤਿਆ ਜਾ ਰਿਹਾ, ਮਰਵਾਇਆ ਜਾ ਰਿਹਾ, ਪੁਲਿਸ ਨੂੰ ਡਰਾਇਆ ਜਾ ਰਿਹਾ ਹੈ ਤੇ ਪੁਲਿਸ ਤੋਂ ਹੀ ਪਰਚੇ ਦਰਜ ਕਰਵਾ ਕੇ ਖੁਦ ਸੱਤਾ ਵਿੱਚ ਬਣਨਾ ਚਾਹੁੰਦੀ ਹੈ ਆਮ ਆਦਮੀ ਪਾਰਟੀ। Tarn Taran ਦੇ ਵਿੱਚ ਇਸੇ ਤਰ੍ਹਾਂ ਦਾ ਇੱਕ ਹੋਰ ਮੁੱਦਾ ਦਿਖਾਈ ਦਿੱਤਾ ਸੀ, ਜਦੋਂ ਵਿਧਾਇਕ ਦੇ ਜੀਜੇ ਦਾ ਇੱਕ ਮਾਮਲਾ ਮਾਈਨਿੰਗ ਮਾਮਲੇ ਦੇ ਵਿੱਚ ਆਇਆ ਸੀ ਤੇ ਉਸ ਸਮੇਂ ਦੇ ਐਸਐਸਪੀ ਗੁਰਮੀਤ ਚੌਹਾਨ ਨੇ ਮਾਮਲਾ ਦਰਜ ਕਰ ਲਿਆ ਸੀ ਤੇ ਆਖਰ ਦੇ ਵਿੱਚ ਗੁਰਮੀਤ ਸਿੰਘ ਚੌਹਾਨ ਨੂੰ ਉੱਥੋਂ ਜਾਣਾ ਪੈ ਗਿਆ। ਜਿਸ ਤਰ੍ਹਾਂ ਦੀ ਫੁੱਲਾਂ ਦੀ ਵਰਖਾ ਗੁਰਮੀਤ ਚੌਹਾਨ ਤੇ ਕੀਤੀ ਗਈ ਹੈ, ਤਾਂ ਉਸ ਤੋਂ ਸਪਸ਼ਟ ਨਜ਼ਰ ਆਇਆ ਸੀ ਕਿ ਅਜਿਹੇ ਅਧਿਕਾਰੀ ਹਰ ਜ਼ਿਲ੍ਹੇ ਵਿੱਚ ਹੋਣੇ ਚਾਹੀਦੇ ਹੈ। ਪੰਜਾਬ ਪੁਲਿਸ ਵਿੱਚ ਅਜਿਹੇ ਅਧਿਕਾਰੀਆਂ ਦਾ ਹੋਣਾ ਮਾਣ ਵਾਲੀ ਗੱਲ ਹੁੰਦੀ ਹੈ।